ਕਿਲੋਮੀਟਰ ਬਾਹਰ ਫੁਆਰਾ ਚੌਂਕ ਤੇ ਵਾਟਰ ਪੁਆਇੰਟ ਹੈ, ਉੱਥੇ ਪੈਟਰੋਲ ਪੰਪ ਭਗਤ ਸਿੰਘ ਦਾ, ਉਹਦੇ ਬਾਹਰ ਵਾਟਰ ਸਟਾਲ ਲੱਗਿਆ ਹੋਇਆ। ਦੂਸਰਾ ਵਾਟਰ ਸਟਾਲ ਮਿਡ ਪੁਆਇੰਟ।
ਸਪੋਰਟਸ ਡਿਪਾਰਟਮੈਂਟ ਦੇ ਬੱਚੇ ਮੂਵ ਕਰਨਗੇ, ਫਿਰ ਤੁਸੀਂ ਇਹਨਾਂ ਦੇ ਪਿੱਛੇ ਲੱਗਣਾ ਹੈ। ਸੋ ਉੱਥੋਂ ਦੀ ਟਰੈਕ ਦੇ ਵਿੱਚ ਨਾ ਐਂਟਰ ਕਰਿਓ। ਸਟਾਰਟਿੰਗ ਪੁਆਇੰਟ ਵਾਲੇ ਜਦੋਂ ਇਹ ਕੰਪਲੀਟ ਅੱਗੇ ਪਹੁੰਚ ਜਾਣਗੇ, ਉਸ ਤੋਂ ਬਾਅਦ ਤੁਸੀਂ ਟੇਲ ਤੇ ਲੱਗਣਾ ਹੈ।
ਬੱਚਿਓ, ਅਸੀਂ ਭਾਗਾਂ ਵਾਲੇ ਆ ਕਿ ਸਾਡੇ ਇਸ ਸਮਾਗਮ ਦੀ ਸ਼ੋਭਾ ਵਧਾਉਣ ਲਈ ਸਪੋਰਟਸ ਡਿਪਾਰਟਮੈਂਟ ਦੇ ਆਫੀਸ਼ੀਅਲਸ ਨੂੰ ਬੇਨਤੀ ਹੈ ਕਿ ਜਦ ਵਿਦਿਆਰਥੀਆਂ ਦੇ ਬੈਚ ਆ ਜਾਣਗੇ ਤੇ ਉਹਨਾਂ ਨੂੰ ਮੰਚ ਦੇ ਸਾਹਮਣੇ ਹੀ ਅਸੈਂਬਲ ਕਰਾ ਦੇਣ। ਡੀਐਸਓ ਸਰ ਦੀ ਪੂਰੀ ਟੀਮ ਨੂੰ ਬੇਨਤੀ ਹੈ ਕਿ ਮੰਚ ਦੇ ਸਾਹਮਣੇ ਜਿਉਂ ਜਿਉਂ ਬੱਚੇ ਭੱਜ ਕੇ ਆ ਰਹੇ ਨੇ, ਰਿਫਰੈਸ਼ਮੈਂਟ ਲੈਣ ਤੋਂ ਬਾਅਦ ਤੋਂ ਸਲੋ ਇੱਥੋਂ ਨਿਕਲਣਾ ਹੈ। ਬਾਹਰ ਤੁਹਾਡੇ ਕੋਲ ਬੜੀ ਸਪੇਸ ਹੈ। ਚਾਰ ਸਾਢੇ ਚਾਰ ਕਿਲੋਮੀਟਰ ਦਾ ਇਹ ਰੂਟ ਹੈ, ਜਿਹਦੇ ਵਿੱਚ ਤੁਸੀਂ ਦੌੜ ਲਾਉਣੀ ਹੈ, ਤੁਰਨਾ ਹੈ। ਬੱਚੇ ਛੋਟੇ ਆ, ਉਹਨਾਂ ਦਾ ਖਿਆਲ ਰੱਖਣਾ, ਉਹ ਆਪਣੇ ਭੈਣ ਭਰਾ।
ਸਪੋਰਟਸ ਡਿਪਾਰਟਮੈਂਟ ਦੇ ਬੱਚੇ ਮੂਵ ਕਰਨਗੇ, ਫਿਰ ਤੁਸੀਂ ਇਹਨਾਂ ਦੇ ਪਿੱਛੇ ਲੱਗਣਾ ਹੈ। ਸੋ ਉੱਥੋਂ ਦੀ ਟਰੈਕ ਦੇ ਵਿੱਚ ਨਾ ਐਂਟਰ ਕਰਿਓ। ਸਟਾਰਟਿੰਗ ਪੁਆਇੰਟ ਵਾਲੇ ਜਦੋਂ ਇਹ ਕੰਪਲੀਟ ਅੱਗੇ ਪਹੁੰਚ ਜਾਣਗੇ, ਉਸ ਤੋਂ ਬਾਅਦ ਤੁਸੀਂ ਟੇਲ ਤੇ ਲੱਗਣਾ ਹੈ।
ਬੱਚਿਓ, ਅਸੀਂ ਭਾਗਾਂ ਵਾਲੇ ਆ ਕਿ ਸਾਡੇ ਇਸ ਸਮਾਗਮ ਦੀ ਸ਼ੋਭਾ ਵਧਾਉਣ ਲਈ।